ਵੀਰੇ, ਕੀ ਕਾਰਨ ਦੀ ਵਾਰਦਾਤ ਹੋਈ ਜਿਹੜੀ ਤੁਹਾਡੇ ਨਾਲ ਹੱਥੋਂ ਪਾਈ ਹੋਈ ਹੈ ਤੇ ਸੱਟਾਂ ਵੀ ਲੱਗੀਆਂ ਤੁਹਾਨੂੰ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ ਅਤੇ ਮੈਂ ਡਾਈਪਰ ਕੰਪਨੀ, ਬੇਬੀ ਡਾਈਪਰ ਆਉਂਦੇ ਆ ਬੰਮੀ ਪੈਂਟਸ, ਉਸ ਕੰਪਨੀ ਦੇ ਵਿੱਚ ਲੱਗਾ ਹੋਇਆ ਹੈ। ਮਜੀਠਾ ਰੋਡ 'ਤੇ ਮੈਂ ਸ਼ੁੱਕਰਵਾਰ ਦੇ ਸ਼ੁੱਕਰਵਾਰ ਜਾਂਦਾ ਹੈ ਅਤੇ ਉਸ ਦੁਕਾਨ ਤੋਂ ਮੈਂ, ਨਰੇਸ਼ ਕੁਮਾਰ ਨਾਂ ਦਾ ਦੁਕਾਨਦਾਰ ਹੈ, ਮਜੀਠਾ ਰੋਡ ਪੁਲ ਦੇ ਨੀਚੇ ਹੀ ਉਹਦੀ ਦੁਕਾਨ ਹੈ। ਉਹ ਪਿਛਲੇ ਦੋ ਮਹੀਨੇ ਤੋਂ ਮੈਂ ਜਦੋਂ ਉਹਦੇ ਕੋਲ ਪੇਮੈਂਟ ਲੈਣ ਜਾਂਦਾ ਸੀ ਤਾਂ ਉਹ ਮੈਨੂੰ ਕਦੀ ਕਹਿੰਦਾ ਸੀ ਅੱਜ ਆਈ, ਕੱਲ੍ਹ ਆਈ, ਫਿਰ ਉਹਦੇ ਵਿੱਚ ਮੈਨੂੰ ਬੁਰਾ ਭਲਾ ਵੀ ਬੋਲਦਾ ਸੀ, ਗਾਲ ਮੰਦਾ ਵੀ ਕਰਦਾ ਸੀ। ਜਦੋਂ ਮੈਂ ਕੱਲ੍ਹ ਉਹਦੀ ਦੁਕਾਨ 'ਤੇ ਪਹੁੰਚਿਆ ਤਾਂ ਮੈਂ ਜਦੋਂ ਉਹਦੇ ਕੋਲ ਗਿਆ ਅਤੇ ਉਹਦੇ ਮੈਂ ਬੇਟੇ ਨੂੰ ਜਦੋਂ ਬਿੱਲ ਦਿਖਾਇਆ ਤਾਂ ਉਹ ਮੈਨੂੰ ਉਹਦਾ ਬੇਟਾ ਕਹਿਣ ਲੱਗਾ ਕਿ ਅਸੀਂ ਤੁਹਾਡਾ ਮਾਲ ਨਹੀਂ ਵੇਚਣਾ, ਤੁਸੀਂ ਆਪਣਾ ਮਾਲ ਵਾਪਸ ਲੈ ਜਾਓ। ਮੈਂ ਉਹਨਾਂ ਨੂੰ ਕਿਹਾ ਤੁਸੀਂ ਮੇਰਾ ਮਾਲ ਦੇ ਦਿਓ ਵਾਪਸ ਅਤੇ ਨਾਲ ਜੋ ਮੇਰਾ ਰੈਕ ਹੈਗਾ ਜਿਸ ਵਿੱਚ ਡਿਸਪਲੇ ਹੁੰਦੀ ਹੈ ਡਾਈਪਰ ਦੀ, ਉਹ ਮੇਰਾ ਰੈਕ ਤੁਸੀਂ ਦੇ ਦਿਓ ਇਹਨੂੰ ਫਰੀ ਕਰਕੇ। ਉਹਨਾਂ ਵਿੱਚ ਡਾਈਪਰ ਰੱਖਣ ਦੀ ਜਗ੍ਹਾ ਹੁੰਦੀ, ਇਹਨਾਂ ਨੇ ਉਹਦੇ ਵਿੱਚ ਆਪਣੇ ਕੱਪੜੇ ਵਗੈਰਾ ਲਗਾਏ ਸੀ। ਇਹਨਾਂ ਦਾ ਜੋ ਕੱਪੜੇ ਦਾ ਕੰਮ ਹੈਗਾ ਉਹਦੇ ਵਿੱਚ ਇਹਨਾਂ ਕੱਪੜੇ ਸਾਰੇ ਰੱਖੇ ਹੋਏ ਸੀ। ਅਤੇ ਜਦੋਂ ਮੈਂ ਇੰਨੀ ਗੱਲ ਉਹਦੇ ਬੇਟੇ ਨੂੰ ਕਹੀ ਤਾਂ ਬਕਾਇਦਾ ਇਹਨਾਂ ਦੇ ਉਹਦੇ ਵਿੱਚ ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਆ, ਜਿਹਦੇ ਵਿੱਚ ਬਕਾਇਦਾ ਸਾਰਾ ਕੁਝ ਹੀ ਰਿਕਾਰਡ ਹੋਇਆ ਹੈ। ਮੈਂ ਜਦੋਂ ਇਹਨਾਂ ਨੂੰ ਇੰਨੀ ਗੱਲ ਕਹੀ ਆ ਅਤੇ ਨਾਲ ਹੀ ਨਰੇਸ਼ ਕੁਮਾਰ ਨਾਂ ਦਾ ਜੋ ਬੰਦਾ ਹੈ ਦੁਕਾਨਦਾਰ, ਇਹ ਆ ਕੇ ਮੈਨੂੰ ਗਾਲੀ ਗਲੋਚ ਕਰਨ ਲੱਗ ਗਿਆ। ਜਦੋਂ ਮੈਂ ਫਿਰ ਇਹਨਾਂ ਦੀ ਦੁਕਾਨ 'ਤੇ ਗਿਆ, ਇਹਨਾਂ ਨੇ ਮੈਨੂੰ ਗਾਲੀ ਗਲੋਚ ਕੀਤਾ, ਪਹਿਲਾਂ ਮੈਨੂੰ ਧੱਕੇ ਮਾਰੇ ਆਪਣੀ ਦੁਕਾਨ ਤੋਂ, ਫਿਰ ਬਾਹਰ ਮੈਂ ਆਪਣੀ ਬਾਈਕ ਦੇ ਉੱਪਰ ਆ ਕੇ ਜਦੋਂ ਬੈਠ ਗਿਆ, ਇਹਨਾਂ ਨੇ ਨਰੇਸ਼ ਦੇ ਮੁੰਡੇ ਨੇ ਅਤੇ ਇਹਨੇ ਨਰੇਸ਼ ਨੇ ਮੈਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ। ਬਕਾਇਦਾ ਮੈਂ ਇਹਨਾਂ ਦੀਆਂ ਗਾਲਾਂ ਸੁਣ ਕੇ ਉੱਥੋਂ ਵਾਪਸ ਆ ਗਿਆ, ਮੈਂ ਕੁਛ ਨਹੀਂ ਬੋਲਿਆ। ਮੈਂ ਆਪਣੇ ਸੀਨੀਅਰਸ ਨੂੰ ਕਾਲ ਕੀਤੀ ਕਿ ਸਰ ਮੇਰੇ ਨਾਲ ਇੱਦਾਂ ਇੱਦਾਂ ਮੈਨੂੰ ਨਰੇਸ਼ ਕੁਮਾਰ ਨੇ ਗਾਲਾਂ ਕੱਢੀਆਂ ਹੈ। ਮੈਂ ਪਿਛਲੇ ਹਫ਼ਤੇ ਵੀ ਉਹਨਾਂ ਨੂੰ ਦੱਸਿਆ ਸੀ ਕਿ ਇਹ ਬ ਬੰਦਾ ਮੇਰੇ ਨਾਲ ਬਹੁਤ ਗਲਤ ਬੋਲਦਾ ਹੈ। ਅਤੇ ਮੇਰੇ ਸੀਨੀਅਰ ਕਹਿਣ ਲੱਗੇ ਕਿ ਅਸੀਂ ਸ਼ਾਮ ਨੂੰ ਜਾ ਕੇ ਇਹਨੂੰ ਪੁੱਛ ਲਾਂਗੇ ਕਿ ਤੂੰ ਗਾਲਾਂ ਕਿਉਂ ਕੱਢੀਆਂ ਹੈ ਅਤੇ ਕਾਰਨ ਕੀ ਹੈ ਗਾਲਾਂ ਕੱਢਣ ਦਾ, ਅਗਰ ਤੁਸੀਂ ਨਹੀਂ ਮਾਲ ਵੇਚਣਾ ਤਾਂ ਕੋਈ ਗੱਲ ਨਹੀਂ, ਤਾਂ ਪੇਮੈਂਟ ਕਿਉਂ ਨਹੀਂ ਦੇ ਰਹੇ।
ਕੀ ਪਰ ਜਦੋਂ ਤੁਸੀਂ ਉਦੋਂ ਚਲ ਗਏ ਸੀ, ਅਹ ਉਸ ਤੋਂ ਬਾਅਦ ਫਿਰ ਦੁਬਾਰਾ ਆਏ ਜਦੋਂ ਤੁਹਾਡੇ ਸੱਟਾਂ ਫੇਟਾਂ ਲੱਗੀਆਂ?
ਹਾਂਜੀ, ਜਦੋਂ ਮੈਂ ਇੱਕ ਵਾਰੀ ਉੱਥੋਂ ਚਲਾ ਗਿਆ, ਮੇਰੇ ਸੀਨੀਅਰਸ ਨੇ ਕਿਹਾ ਆਪਾਂ ਸ਼ਾਮ ਨੂੰ ਜਾ ਕੇ ਗੱਲ ਕਰਾਂਗੇ, ਤਾਂ ਇਹਨਾਂ ਨੂੰ ਕਹਿ ਦਿਓ ਕਿ ਮੈਂ ਆਪਣੇ ਸੀਨੀਅਰਸ ਲੈ ਕੇ ਸ਼ਾਮ ਨੂੰ ਆਵਾਂਗਾ। ਮੈਂ ਉਹਨਾਂ ਨੂੰ ਕਹਿ ਤਾ ਕਿ ਕੋਈ ਗੱਲ ਨਹੀਂ ਅੰਕਲ ਜੀ, ਮੈਂ ਤੁਹਾਡੇ ਕੋਲ ਸ਼ਾਮ ਨੂੰ ਆਵਾਂਗਾ ਆਪਣੇ ਸੀਨੀਅਰ ਲੈ ਕੇ ਅਤੇ ਅਸੀਂ ਤੁਹਾਡੇ ਨਾਲ ਉਦੋਂ ਗੱਲ ਕਰ ਲਵਾਂਗੇ ਬਹਿ ਕੇ। ਮੈਂ ਉੱਥੋਂ ਚਲਾ ਗਿਆ। ਸ਼ਾਮ ਨੂੰ ਇਹਨੇ ਸਾਨੂੰ ਟਾਈਮ ਦਿੱਤਾ ਕਿ ਤੂੰ ਉੱਥੇ ਮੇਰੇ ਕੋਲ ਪੰਜ ਵਜੇ ਦੇ ਕਰੀਬ ਆ ਜਾਈਂ, ਜੋ ਤੇਰਾ ਮਾਲ ਹੋਊਗਾ ਮੈਂ ਤੈਨੂੰ ਮਾਲ ਦੇ ਦੂੰਗਾ, ਨਹੀਂ ਤਾਂ ਤੈਨੂੰ ਮੈਂ ਸਾਰੀ ਪੇਮੈਂਟ ਦੇ ਦੂੰਗਾ। ਮੈਂ ਚਲਾ ਗਿਆ। ਪੰਜ ਵਜੇ ਦੇ ਕਰੀਬ ਜਦੋਂ ਅਸੀਂ ਆਪਣੇ ਸੀਨੀਅਰ ਨੂੰ ਲੈ ਕੇ ਇਹਦੀ ਦੁਕਾਨ 'ਤੇ ਪਹੁੰਚੇ, ਅਸੀਂ ਚਾਰ ਜਣੇ ਗਏ ਸੀ, ਦੋ ਸੇਲਮੈਨ ਸੀ, ਦੋ ਸੀਨੀਅਰ ਸੀ ਮੇਰੇ ਜਿਹੜੇ ਮੇਰੇ ਨਾਲ ਗਏ।
ਕਿੰਨੇ ਜਾਣੇ ਗਏ?
ਜਦੋਂ ਮੈਂ ਇਹਦੀ ਦੁਕਾਨ 'ਤੇ ਉੱਥੇ ਪਹੁੰਚਿਆ, ਆਪਣੇ ਕਸਟਮਰ ਡੀਲ ਕਰ ਰਿਹਾ ਸੀ। ਤੁਸੀਂ ਜਦੋਂ ਸੀ ਸੀ ਟੀ ਵੀ ਦੇਖੋਗੇ, ਮੈਂ ਇਹਦੀ ਦੁਕਾਨ ਦੇ ਅੰਦਰ ਬਿਲਕੁਲ ਅੰਦਰ ਲਾਸਟ 'ਤੇ ਜਾ ਕੇ ਖੜ੍ਹਾ ਹੋ ਗਿਆ।
ਆਪਣੇ ਸੀਨੀਅਰਸ ਦੇ ਨਾਲ। ਮੇਰਾ ਇੱਕ ਸੀਨੀਅਰ ਇਹਦੇ ਬੇਟੇ ਦੇ ਕੋਲ ਛੱਤ ਦੇ ਉੱਪਰ ਚਲਾ ਗਿਆ, ਬਾਕੀ ਦੋ ਜਾਣੇ ਮੇਰੇ ਕੋਲ ਖੜ੍ਹੇ ਸੀ। ਜਦੋਂ ਇਹਦੇ ਕਸਟਮਰ ਫਰੀ ਹੋਏ, ਇਹਨੇ ਨਾਲ ਹੀ ਕਸਟਮਰ ਬਾਹਰ ਜਾਣ ਦੇ ਨਾਲ ਹੀ ਫਿਰ ਸੇਮ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕੀਤੀਆਂ। ਜਦੋਂ ਇਹਨੇ ਗਾਲਾਂ ਕੱਢੀਆਂ, ਫਿਰ ਮੈਨੂੰ ਧੱਕਾ ਮਾਰਿਆ ਇਹਨੇ। ਫਿਰ ਜਦੋਂ ਸਾਡੀ ਥੋੜ੍ਹੀ ਹੱਥੋਂ ਪਾਈ ਹੋਣ ਲੱਗੀ, ਇਹਨੇ ਆਪਣੇ ਕਾਊਂਟਰ ਦੇ ਵਿੱਚੋਂ ਬੇਸਬਾਲ ਕੱਢਿਆ, ਇਹਨੇ ਮੇਰੇ ਲੱਤ ਦੇ ਉੱਤੇ ਅਤੇ ਗੋਡੇ ਦੇ ਉੱਤੇ ਬੇਸਬਾਲ ਮਾਰਿਆ, ਜਿਹਦੇ ਕਾਰਨ ਮੈਂ ਡਿੱਗ ਗਿਆ। ਇਹਦਾ ਬੇਟਾ ਉੱਪਰੋਂ ਆਇਆ, ਇਹਨੇ ਮੇਰੀ ਪੱਗ ਲਾਹ ਕੇ ਇਹਨਾਂ ਨੇ ਮੈਨੂੰ ਵਾਲਾਂ ਤੋਂ ਫੜ ਲਿਆ। ਇਹਦੇ ਨਰੇਸ਼ ਕੁਮਾਰ ਨੇ ਦਾਤਰ ਕੱਢ ਕੇ ਮੇਰੇ ਸਿਰ ਦੇ ਵਿੱਚ ਦੋ ਜਗ੍ਹਾ 'ਤੇ ਦਾਤਰ ਮਾਰੇ। ਮੇਰੇ ਸਿਰ ਦੇ ਵਿੱਚ ਇੱਕ ਜਗ੍ਹਾ 'ਤੇ ਤਿੰਨ ਟਾਂਕੇ ਲੱਗੇ ਹੋਏ ਆ ਅਤੇ ਇੱਕ ਜਗ੍ਹਾ 'ਤੇ ਨੌ ਟਾਂਕੇ ਲੱਗੇ ਹੋਏ ਆ। ਅਤੇ ਜਦੋਂ ਇਹਨਾਂ ਨੇ ਮੈਨੂੰ ਵਾਲਾਂ ਤੋਂ ਫੜ ਕੇ ਸਾਰੀ ਦੁਕਾਨ ਦੇ ਵਿੱਚ ਘੁਮਾਇਆ ਅਤੇ ਉਹ ਮੇਰੇ ਸੀਨੀਅਰ ਦੇ ਦਾਤਰ ਵੇਖ ਕੇ ਸਾਰੇ ਭੱਜ ਗਏ, ਮੈਂ ਇਕੱਲਾ ਇਹਨਾਂ ਦੇ ਹੱਥ ਆ ਗਿਆ। ਨਾਲ ਦੀ ਦੁਕਾਨ ਇਹਦੇ ਬ੍ਰਦਰ ਦੀ ਦੁਕਾਨ ਹੈ, ਉਹਦਾ ਨਾਲ ਬੇਟਾ ਹੈ। ਇਹ ਪੰਜ ਜਾਣਿਆਂ ਨੇ ਆ ਕੇ, ਦੋ ਉੱਥੇ ਕੰਮ ਕਰਦੇ ਸੀ, ਇਹਨਾਂ ਅੱਠ ਨੌ ਜਾਣਿਆਂ ਨੇ ਮੈਨੂੰ ਉੱਥੇ ਇਕੱਲੇ ਨੂੰ ਇਹਨਾਂ ਮੈਨੂੰ ਵਾਲਾਂ ਤੋਂ ਫੜ ਫੜ ਕੇ ਕੁੱਟਿਆ, ਨਾਲੇ ਧੋਇਆ ਅਤੇ ਇਹਨਾਂ ਮੇਰੇ ਲੱਕਾਂ ਦੇ ਲੱਕ ਦੇ ਵਿੱਚ ਪੁੱਠੇ ਦਾਤਰ ਮਾਰੇ, ਮੇਰੀਆਂ ਉਂਗਲਾਂ ਦੇ ਉੱਤੇ ਪੁੱਠੇ ਦਾਤਰ ਮਾਰੇ। ਅਤੇ ਇਹਦੀ ਵਿੱਚ
ਪਰ ਜਿੱਥੇ ਵੀ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਨਾਲ ਉੱਥੇ ਚਾਰ ਜਣੇ ਹੋਰ ਹੈਗੇ ਸੀ, ਜਿਸ ਟਾਈਮ ਤੁਹਾਨੂੰ ਕੁੱਟ ਰਹੇ, ਉਹ ਕਿੱਥੇ ਗਏ?
ਜਦੋਂ ਇਹਨੇ ਨਰੇਸ਼ ਕੁਮਾਰ ਨੇ ਦਾਤਰ ਕੱਢਿਆ, ਉਹ ਦਾਤਰ ਵੇਖ ਕੇ ਡਰ ਕੇ ਹੀ ਭੱਜ ਕੇ ਦੁਕਾਨ ਤੋਂ ਬਾਹਰ ਚਲੇ ਗਏ। ਇਹਨੇ ਮੇਰੇ ਜਦੋਂ ਦਾਤਰ ਮਾਰਿਆ, ਪਹਿਲਾਂ ਤਾਂ ਮੈਂ ਡਿੱਗ ਗਿਆ ਨੀਚੇ। ਨੀਚੇ ਡਿੱਗਣ ਦੇ ਇਹਨਾਂ ਮੇਰੇ ਵਾਲਾਂ ਤੋਂ ਫੜ ਕੇ ਅਤੇ ਦੂਜਾ ਦਾਤਰ ਮੇਰੇ ਲੰਮੇ ਪਏ ਦੇ ਥੱਲੇ ਫਰਸ਼ 'ਤੇ ਡਿੱਗੇ 'ਤੇ ਹੀ ਦਾਤਰ ਮਾਰਿਆ ਮੇਰੇ ਸਿਰ 'ਚ।
ਜਿਹੜੀ ਕਿ ਇਹ ਲੜਕੇ ਨਾਲ ਵਾਰਦਾਤ ਹੋਈ ਹੈ, ਕੀ ਕਾਰਨ ਸੀ, ਕਿਉਂ ਹੋਈ ਹੈ? ਤੇ ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਹਾਂਜੀ ਜੀ, ਮੈਂ ਜੀ ਮੈਂ ਅਮਰ ਸਿੰਘ ਅਤੇ ਮੇਰਾ ਬੇਟਾ ਜੀ। ਬੇਟਾ ਮੇਰਾ ਕੁਛ ਕਾਫੀ ਚਿਰਾਂ ਤੋਂ ਇਹ ਸੇਲਮੈਨੀ ਦਾ ਕੰਮ ਕਰਦਾ ਤੇ ਇੱਕ ਦੁਕਾਨਦਾਰ ਹੈ, ਕਾਫੀ ਦੋ ਤਿੰਨ ਮਹੀਨੇ ਤੋਂ ਇਹਨੂੰ ਖਰਾਬ ਬਹੁਤ ਕਰ ਰਿਹਾ ਸੀ, ਗਾਲ ਮੰਦਾ ਕੱਢਣ ਡਿਆ ਸੀ। ਇਹਨੇ ਦੋ ਤਿੰਨ ਘਰ ਵੀ ਆਣ ਕੇ ਦੱਸਿਆ, ਪਰ ਅਸੀਂ ਕਿ ਕੋਈ ਗੱਲ ਨਹੀਂ, ਆਪਣੇ ਸੀਨੀਅਰ ਨੂੰ ਦੱਸ, ਜੋ ਸੀਨੀਅਰ ਕਾਰਵਾਈ ਕਰਨਗੇ ਤਾਂ ਉਸ ਹਿਸਾਬ ਨਾਲ ਚੱਲੇ। ਜੋ ਅੱਜ ਇਹਦੇ ਦੱਸਣ ਦੇ ਮੁਤਾਬਕ ਕਿ ਅੱਜ ਆਪਣੇ ਸੀਨੀਅਰ ਨੂੰ ਨਾਲ ਲੈ ਕੇ ਗਿਆ, ਉੱਥੇ ਜਾ ਕੇ ਦੁਕਾਨ ਤੇ ਇਹਨਾਂ ਨੇ ਸਵੇਰੇ ਵੀ ਉਸਨੇ ਗਾਲ ਮੰਦਾ ਕੱਢ ਕੇ ਤੇ ਇਹਨੂੰ ਭਜਾ ਤਾ ਉੱਥੋਂ ਧੱਕੇ ਧੁੱਕੇ ਮਾਰ ਕੇ।
ਜੀ।
ਤੇ ਸ਼ਾਮੀ ਜਦੋਂ ਪੰਜ ਵਜੇ ਦਾ ਇਹਦੇ ਦੱਸਣ ਮੁਤਾਬਕ ਟਾਈਮ ਇਹਨੂੰ ਦਿੱਤਾ, ਸਾਰੇ ਸੀਨੀਅਰ ਗਏ ਇਹਦੇ ਚਾਰ ਜਣੇ ਉੱਥੋਂ, ਚੌਥਾ ਆਪ ਸੀ। ਤੇ ਉੱਥੇ ਉਹਨਾਂ ਨੇ ਪਹਿਲਾਂ ਹੀ ਦਾਤਰ ਤੇ ਕੁਛ ਵੈਸ ਬੂਲ ਰੱਖੇ ਸੀ, ਉਹ ਇਹਨਾਂ ਦੀ ਵੇਟ ਕਰਨ ਡੇ ਸੀ, ਪਰ ਜਦੋਂ ਇਹ ਆਏ ਆ ਤੇ ਉਹ ਗਾਹਕ ਇਹਨਾਂ ਤੇ ਜਦੋਂ ਬਾਹਰ ਨਿਕਲੇ ਤੇ ਉਸੇ ਟਾਈਮ ਤੇ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ। ਉਸ ਤੇ ਪੁੱਛਣ ਤੇ ਆਪਣਾ ਰਾਇ ਕੇ ਮੰਗਣ ਤੇ ਜਾਂ ਪੈਸੇ ਇਹਨਾਂ ਕੋਲ ਜੋ ਵੀ ਮੰਗਦਾ ਸੀ ਜਾਂ ਮਾਲ ਜੋ ਵੀ ਸੇਲ ਕਰਦਾ ਸੀ, ਉਹਦੇ ਵਾਪਸ ਮੰਗੇ ਤੇ ਜਿਹੜਾ ਉੱਥੇ ਦਾ ਨਰੇਸ਼ ਕੁਮਾਰ ਸੀ, ਉਹਨੇ ਇਹਨੂੰ ਗਾਲ ਮੰਦਾ ਕੱਢਣਾ, ਧੱਕੇ ਮਾਰਨੇ ਚਾਲੂ ਕਰਤੇ। ਤੇ ਉਸਨੇ ਦਾਤਰ ਜਦੋਂ ਕੱਢਿਆ ਤੇ ਇਹਦੇ ਨਾਲ ਦੇ ਬੰਦੇ ਤੋਂ ਉੱਥੋਂ ਡਰ ਕੇ ਭੱਜ ਗਏ ਤੇ ਇਕੱਲਾ ਕਾਬੂ ਆ ਗਿਆ। ਉਹਦੇ ਕਰਕੇ ਉਹਨਾਂ ਦਾਤਰ ਇਹਦੇ ਸਿਰ 'ਚ ਮਾਰੇ, ਕੁਝ ਪੁੱਠੇ ਦਾਤਰ ਮਾਰੇ। ਕੋ ਕਾਫੀ ਉਹਦੇ ਦੁਕਾਨ 'ਤੇ ਜਿਹੜੇ ਕੰਮ ਕਰਦੇ ਸੀ ਪੰਜ ਸੱਤ ਜਣੇ, ਉਹ ਸਾਰੇ ਇਹਦੇ ਗਲ ਕਿ ਉਹ ਪੱਗ ਪੁੱਗ ਲਾਤੀ ਤੇ ਵਾਲ ਵੂਲਾਂ ਤੋਂ ਫੜ ਕੇ ਧੂੰਦੇ ਰਹੇ, ਕਾਫੀ ਮਾਰਦੇ ਕੁੱਟਦੇ ਰਹੇ ਇਹਨੂੰ।
ਹੁਣ ਤੱਕ ਪ੍ਰਸ਼ਾਸਨ ਨੇ ਕੀ ਪੈਰਵਾਈ ਕੀਤੀ ਹੈ?
ਅਜੇ ਤੱਕ ਪ੍ਰਸ਼ਾਸਨ ਨੇ ਤੇ ਕੋਈ ਕਾਰਵਾਈ ਨਹੀਂ ਕੀਤੀ ਹੈ, ਕੋਈ ਗੱਲਬਾਤ ਨਹੀਂ। ਤੇ ਅਸੀਂ ਚਾਹੁੰਦੇ, ਹਾਂਜੀ, ਅਸੀਂ ਮੰਗ ਕਰਨੇ ਕਿ ਜੋ ਵੀ ਕਾਨੂੰਨੀ ਕਾਰਵਾਈ ਜਾਂ ਸਖਤ ਤੋਂ ਸਖਤ ਬਣਦੀ ਤੋਂ ਸਖਤ ਤੋਂ ਕਾਰਵਾਈ ਕੀਤੀ ਜਾਵੇ, ਜੋ ਕਿ ਮਾਰਨ ਦੀ ਨੀਤੀ ਦੇ ਨਾਲ ਇਹਨੂੰ ਉਹਨਾਂ ਨੇ ਕੰਮ ਕੀਤਾ।
ਕੀ ਮੰਗ ਕਰਦੇ? ਮੰਗ ਕੀ ਕਰਦੇ?
ਮਾਰਨ ਦੇ ਕੋਈ ਤਿੰਨ ਸੌ ਸੱਤ ਦਾ ਪਰਚਾ ਬਣਦਾ। ਮੈਂ ਤਾਂ ਇਹੋ ਕਹਿਣਾ ਸਰਕਾਰ ਨੂੰ ਕਿ ਤਿੰਨ ਸੌ ਸੱਤ ਦਾ ਪਰਚਾ ਦਿੱਤਾ ਜਾਵੇ, ਕਿਉਂਕਿ ਮਾਰਨ ਦੀ ਨੀਤੀ ਦੇ ਨਾਲ ਉਹਨਾਂ ਨੇ ਇਹ ਕੰਮ ਕੀਤਾ ਹੈ।